First prize of Bharatiya Antariksh Hackathon are Team one zero zero one one. I invite Navdeep Singh Sidhu on the dais. This team developed Lunar, an application developed to predict safe navigation routes with ten points of interest for rovers on the moon based on the given coordinates of the landing site.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਤੱਕ ਪਹੁੰਚ ਕੀਤੀ। ਮੈਂ ਗੁਰਪ੍ਰੀਤ ਸਿੰਘ, ਬੱਚੇ ਦਾ ਪਿਤਾ। ਮੇਰਾ ਬੱਚਾ ਨਵਦੀਪ ਸਿੰਘ ਸਿੱਧੂ ਥਾਪੜ ਕਾਲਜ ਤੋਂ ਬੀਟੈਕ ਦੀ ਪੜ੍ਹਾਈ ਕਰ ਰਿਹਾ। ਉਹਦਾ ਸੈਕੰਡ ਈਅਰ ਖਤਮ ਹੋ ਗਿਆ। ਹੁਣ ਉਹ ਥੋੜੇ ਦਿਨ ਪਹਿਲਾਂ ਹੈਦਰਾਬਾਦ ISRO ਵੱਲੋਂ ਰੱਖੇ ਗਏ ਹੈਕਾਥੋਨ ਦੇ ਵਿੱਚ ਭਾਗ ਲੈਣ ਗਿਆ ਸੀ। ਉੱਥੇ ISRO ਨੇ ਇਹਨਾਂ ਨੂੰ ਕਈ ਸਾਰੀਆਂ ਪ੍ਰੋਬਲਮਾਂ ਦਿੱਤੀਆਂ ਸੀ। ਪਿਛਲੇ ਸਾਲ ਤੇਈ ਸਤੰਬਰ ਨੂੰ ਚੰਦਰਯਾਨ ਤਿੰਨ ਚੰਦ ਤੇ ਗਿਆ ਸੀ। ਉਹ ਜਦੋਂ ਚੰਦ ਤੇ ਪਹੁੰਚਿਆ, ਉਹਨੂੰ ਕਈ ਪ੍ਰਕਾਰ ਦੀਆਂ ਦਿੱਕਤਾਂ ਆਈਆਂ, ਜਿਵੇਂ ਕਿ ਉਹਨਾਂ ਪਾ- ਕਿਸੇ ਖੱਡੇ ਦੇ ਵਿੱਚ ਰੁਕ ਜਾਣਾ, ਕਿਸੇ ਪੱਥਰ ਨਾਲ ਟਕਰਾ ਜਾਣਾ ਜਾਂ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਆਈਆਂ। ਇਸ ਪ੍ਰਕਾਰ ਦੀਆਂ ਤੇਰਾਂ ਪ੍ਰੋਬਲਮਾਂ ISRO ਵਾਲਿਆਂ ਨੇ ਰੱਖੀਆਂ ਸੀ ਪੂਰੇ ਸਟੂਡੈਂਟਾਂ ਦੇ ਸਾਹਮਣੇ। ਉਹਦੇ ਵਿੱਚੋਂ ਸਾਡੇ ਬੱਚੇ ਨੇ ਇੱਕ ਪ੍ਰੋਬਲਮ ਫੜੀ ਕਿ ISRO ਦਾ ਜਿਹੜਾ ਆਪਣਾ ਚੰਦਰਯਾਨ ਹੈ, ਉਹ ਪੱਥਰ ਨਾਲ ਨਾ ਟਕਰਾਵੇ ਜਾਂ ਕਿਸੇ ਖੱਡੇ 'ਚ ਨਾ ਫਸੇ। ਉਹਦੇ ਵਾਸਤੇ ਇਹਨੇ ਰਿਸਰਚ ਕੀਤੀ, ਕਾਫੀ ਜ਼ੋਰ ਲਾਇਆ ਤਾਂ ਇਹਦੇ ਦਿਮਾਗ ਦੇ ਵਿੱਚ ਇੱਕ ਚੀਜ਼ ਆਈ ਕਿ ਇਹ ਉਹਦੇ ਉਹਨੂੰ ਇੱਕ ਗਾਈਡ ਪਲਾਨ ਦਿੱਤਾ ਜਾਵੇ। ਇਹਨੇ ਆਪਣੇ ਕੰਪਿਊਟਰ ਦੇ ਵਿੱਚ ਪੂਰਾ ਚੰਦ ਬਣਾਇਆ, ਚੰਦ ਦਾ ਕਿੱਦਾਂ ਦਾ ਲੇਆਊਟ ਹੈ, ਚੰਦ ਨੂੰ ਪੂਰੇ ਨੂੰ ਆਪਣਾ ਲੇਆਊਟ ਬਣਾਇਆ ਔਰ ਉੱਥੇ ਕਿੱਥੇ ਖੱਡਾ ਹੈ, ਕਿੱਥੇ ਪੱਥਰ, ਕਿੱਥੇ ਟੋਆ, ਕਿੱਥੇ ਪਾਣੀ, ਉਹ ਸਾਰੀ ਚੀਜ਼ ਦੇਖੀ ਔਰ ਉਹ ਦੇਖ ਕੇ ਇੱਕ ਗਾਈਡ ਪਲਾਨ ਯਾਨੀ ਕਿ ਚੰਦਰਯਾਨ ਨੂੰ ਦੇਣ ਦਾ ਉਪਯੋਗ ਕੀਤਾ। ਯਾਨੀ ਕਿ ਆਪਾਂ ਥੱਲੇ ਬੈਠ ਕੇ, ਹੁਣ ਜਦੋਂ ਚੰਦਰਯਾਨ ਛੱਡਿਆ, ਉਹ ਥੱਲੇ ਬੈਠ ਕੇ ਉਹ ਯਾਨੀ ਕਿ ਇਸ ਤਰੀਕੇ ਨਾਲ ਚੰਦਰਯਾਨ ਨੂੰ ਗਾਈਡ ਕੀਤਾ ਜਾ ਸਕਦਾ ਹੈ ਕਿ ਉਹ ਕਿਸੇ ਖੱਡੇ 'ਚ ਨਾ ਫਸੇ ਜਾਂ ਪੱਥਰ ਨਾਲ ਨਾ ਟਕਰਾਵੇ। ਇਹ ਇਹਦੀ ਯਾਨੀ ਕਿ ਪੂਰੇ ISRO ਦੇ ਡਾਇਰੈਕਟਰ ਸਾਹਿਬ ਨੇ ਜਾਂ ISRO ਨੇ ਇਹਨੂੰ ਕਾਫੀ ਸਰਾਹਨਾ ਕੀਤੀ ਔਰ ਇਸੇ ਲਈ ਸਾਡੇ ਬੱਚੇ ਨੂੰ ਰਾਸ਼ਟਰਪਤੀ ਤੋਂ ਸਨਮਾਨ ਮਿਲਿਆ ਹੈ।
ਅੱਗੇ ਕੀ ਫਿਊਚਰ ਪਲੈਨਿੰਗ ਹੈ ਜੀ ਬੱਚੇ ਦੀਆਂ ਪੜ੍ਹਾਈ ਦੇ ਸੰਬੰਧ ਦੇ ਵਿੱਚ, ਜਾਂ ਉਹ ਕੀ ਕਿਸ ਫੀਲਡ ਦੇ ਵਿੱਚ ਜਾਣਾ ਚਾਹੁੰਦਾ ਹੈਗਾ, ਉਹਦੇ ਬਾਰੇ ਥੋੜ੍ਹਾ ਦੱਸੋ ਜੀ।
ਹਜੇ ਤੱਕ ਤਾਂ ਜੀ ਸਾਡਾ ਬੱਚਾ ਸੈਕੰਡ ਈਅਰ ਕੰਪਲੀਟ ਕੀਤੀ, ਦੋ ਸਾਲ ਦੀ ਪੜ੍ਹਾਈ ਪਈ ਹੈ। ਉਸ ਤੋਂ ਬਾਅਦ ਹਜੇ ਦੇਖਾਂਗੇ। ਹਜੇ ਉਹਨੂੰ ਕੋਈ ਪਲਾਨ ਨਹੀਂ ਕੀਤਾ ਕਿੱਥੇ ਜਾਣਾ। ਹਜੇ ਤਾਂ ਦੇਖੋ ਜਿੱਦਾਂ ਦਾ ਉਹਨੂੰ ਮੌਕਾ ਦੇਖਾਂਗੇ, ਚਾਰ ਸਾਲ ਕੰਪਲੀਟ ਕਰੂਗਾ, ਉਸ ਤੋਂ ਬਾਅਦ ਦੇਖਾਂਗੇ ਉਹ ਕਿੱਧਰ ਨੂੰ ਜਾਂਦਾ।